ਬਿਜਲਪੁਰ ਪਿੰਡ ਦੇ ਕੁਲਜੀਤ ਸਿੰਘ ਨੇ ਛੋਟੇ ਜਿਹੇ ਪਿੰਡ ਚੋਂ ਨਿਕਲ ਕੇ ਕੈਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੂਰੇ ਪੰਜਾਬ ਦਾ ਹੀ ਨਹੀਂ ਪੂਰੇ ਇੰਡੀਆ ਦਾ ਨਾਮ ਰੋਸ਼ਨ ਕੀਤਾ। ਖੇਡਾਂ ਦੇ ਵਿੱਚ ਰੁਚੀ ਉਹਦੀ ਇੰਨੀ ਜ਼ਿਆਦਾ ਸੀ ਕਿ ਇੱਥੇ ਵੀ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀ।
ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ, ਸਾਡੇ ਬੱਚੇ ਨੇ ਕੈਨੇਡਾ ਜਾ ਕੇ ਭਰਤੀ ਹੋਇਆ ਜੀ ਔਰ ਮਿਹਨਤ ਕਰੀ ਹੈ, ਪਰ ਇੰਨੀ ਜ਼ਰੂਰ ਹੈ ਜੀ ਸਾਨੂੰ, ਜੇ ਸਾਡੇ ਉਰੇ ਅੱਜ ਇੰਡੀਆ 'ਚ ਨੌਕਰੀ ਮਿਲੀ ਹੁੰਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ। ਸਾਡੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਸਾਡੇ ਬੇਟੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ, ਪਰ ਉਹਨੇ ਸਟਰਗਲ ਬਹੁਤ ਕਰਿਆ, ਮਿਹਨਤ ਬਹੁਤ ਕਰੀ ਆ, ਬਾਹਰ ਜਾ ਕੇ ਵੀ ਬਹੁਤ ਜ਼ਿਆਦਾ, ਉਰੇ ਵੀ ਵੀਰੇ ਉਹਨੇ ਬਹੁਤ ਮਿਹਨਤ ਕਰੀ।
ਉਰੇ ਉਹਨੂੰ ਬਚਪਨ ਦਾ ਹੀ ਸ਼ੌਂਕ ਸੀ ਉਹਦਾ ਪੁਲਿਸ ਦੇ ਵਿੱਚ ਜੌਬ ਕਰਨਾ ਜੀ। ਉਹਨੂੰ ਸ਼ੁਰੂ ਤੋਂ ਹੀ ਛੋਟੇ ਹੁੰਦੇ ਐਵੇਂ ਸੀ ਵੀ ਮੈਂ ਪੁਲਿਸ ਦੇ ਵਿੱਚ ਜੌਬ ਕਰਨੀ ਆ ਜੀ। ਉਰੇ ਉਹਨੇ ਕੋਸ਼ਿਸ਼ ਵੀ ਕਰੀ ਜੀ, ਬਾਕੀ ਤੁਹਾਨੂੰ ਪਤਾ ਉਰੇ ਦੀਆਂ ਸਰਕਾਰਾਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਿਰਫ ਲਾਰਿਆਂ ਯੋਗ ਹੀ ਰਹਿ ਗਈਆਂ ਜੀ, ਜੌਬ ਨਹੀਂ ਦੇ ਸਕਦੀਆਂ।
ਅੱਜ ਗੱਲ ਕਰਦੇ ਹਾਂ ਅਸੀਂ ਪੰਜਾਬੀਆਂ ਦੀ। ਪੰਜਾਬੀ ਜਿੱਥੇ ਵੀ ਜਾਂਦੇ ਨੇ ਉੱਥੇ ਹੀ ਆਪਣੇ ਪੰਜਾਬੀਅਤ ਦੇ ਝੰਡੇ ਜ਼ਰੂਰ ਗੱਡਦੇ ਨੇ, ਭਾਵੇਂ ਵਿਦੇਸ਼ਾਂ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਪੰਜਾਬੀਆਂ ਨੇ ਵੱਡੇ ਵੱਡੇ ਆਪਣੇ ਕਾਰੋਬਾਰ ਚਲਾਏ ਨੇ, ਪਰ ਉੱਥੇ ਹੀ ਉੱਥੇ ਦੀਆਂ ਸਰਕਾਰਾਂ ਦੇ ਵਿੱਚ ਆਪਣੀ ਸ਼ਮੂਲੀਅਤ ਕਰਕੇ ਕੈਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋ ਕੇ ਬਿਜਲਪੁਰ ਪਿੰਡ ਦੇ ਕੁਲਜੀਤ ਸਿੰਘ ਨੇ ਛੋਟੇ ਜਿਹੇ ਪਿੰਡ ਚੋਂ ਨਿਕਲ ਕੇ ਕੈਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੂਰੇ ਪੰਜਾਬ ਦਾ ਹੀ ਨਹੀਂ ਪੂਰੇ ਇੰਡੀਆ ਦਾ ਨਾਮ ਰੋਸ਼ਨ ਕੀਤਾ। ਅੱਜ ਅਸੀਂ ਉਸ ਦੇ ਘਰ ਦੇ ਵਿੱਚ ਖੜ੍ਹੇ ਹਾਂ। ਅੱਜ ਉਸ ਦਾ ਜਨਮ ਦਿਨ ਵੀ ਹੈ, ਉਸ ਦੀ ਖੁਸ਼ੀ ਦੇ ਵਿੱਚ ਕੇਕ ਹੈ ਜਿਹੜਾ ਇੱਥੇ ਕੱਟਿਆ ਗਿਆ। ਦੂਜੇ ਪਾਸੇ ਲੱਡੂ ਵੰਡ ਕੇ ਜਿਹੜੀਆਂ ਖੁਸ਼ੀਆਂ ਨੇ ਉਹ ਮਨਾਈਆਂ ਜਾ ਰਹੀਆਂ ਨੇ। ਤੁਸੀਂ ਦੇਖੋਗੇ ਪੂਰੇ ਪਰਿਵਾਰਕ ਮੈਂਬਰ ਨੇ, ਰਿਸ਼ਤੇਦਾਰ ਨੇ, ਸਾਰੇ ਖੁਸ਼ੀਆਂ ਮਨਾ ਰਹੇ ਨੇ ਕਿਉਂਕਿ ਉਹਨਾਂ ਦਾ ਜਿਹੜਾ ਬੱਚਾ ਹੈ, ਹੋਣਹਾਰ ਬੱਚਾ, ਉਹਦੀਆਂ ਜਿਹੜੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂ ਕਿ ਖੇਡਾਂ ਦੇ ਵਿੱਚ ਰੁਚੀ ਉਹਦੀ ਇੰਨੀ ਜ਼ਿਆਦਾ ਸੀ ਕਿ ਇੱਥੇ ਵੀ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਇੱਥੇ ਦੀਆਂ ਮੌਜੂਦਾ ਸਰਕਾਰਾਂ ਦੇ ਹਾਲਾਤਾਂ ਤੋਂ ਦੁਖੀ ਹੋ ਕੇ ਉਸ ਬੱਚੇ ਨੂੰ ਬਾਹਰ ਜਾ ਕੇ ਆਪਣਾ ਜਿਹੜਾ ਸੁਪਨਾ ਸੀ ਉਹਨੂੰ ਪੂਰਾ ਸਵੀਕਾਰ ਕਰਨ ਦੇ ਲਈ ਉੱਥੇ ਜਾ ਕੇ ਮਿਹਨਤ, ਹੱਡ ਤੋੜਵੀਂ ਮਿਹਨਤ ਕਰਕੇ ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਦਿਖਾਵਾਂਗੇ ਕਿ ਜਿਹੜੀ ਟ੍ਰੇਨਿੰਗ ਕਿੱਦਾਂ ਲੈ ਕੇ ਉਸ ਬੱਚੇ ਨੇ ਇਸ ਜਿਹੜਾ ਮੁਕਾਮ ਹੈ ਜਿਹੜਾ ਹਾਸਲ ਕੀਤਾ। ਅਸੀਂ ਗੱਲ ਕਰਦੇ ਉਹਨਾਂ ਦੇ ਪਿਤਾ ਜੀ ਬੈਠੇ ਆ। ਦਰਸ਼ਨ ਸਿੰਘ ਜੀ, ਤੁਹਾਡੇ ਜਿਹੜੇ ਬੱਚੇ ਨੇ ਬਾਹਰ ਕੈਨੇਡਾ ਦੇ ਵਿੱਚ ਜਾ ਕੇ ਪਿੰਡ ਦਾ ਨਹੀਂ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਕਿੰਨੀ ਖੁਸ਼ੀ ਹੈ, ਕੀ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ, ਸਾਡੇ ਬੱਚੇ ਨੇ ਕੈਨੇਡਾ ਜਾ ਕੇ ਭਰਤੀ ਹੋਇਆ ਜੀ ਔਰ ਮਿਹਨਤ ਕਰੀ ਹੈ, ਪਰ ਇੰਨੀ ਜ਼ਰੂਰ ਹੈ ਜੀ ਸਾਨੂੰ, ਜੇ ਸਾਡੇ ਉਰੇ ਅੱਜ ਇੰਡੀਆ 'ਚ ਨੌਕਰੀ ਮਿਲੀ ਹੁੰਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ। ਸਾਡੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਸਾਡੇ ਬੱਚੇ ਕਿਉਂ ਬਾਹਰ ਜਾ ਰਹੇ ਨੇ, ਕਿਉਂ ਸਾਡੇ ਭਵਿੱਖ ਖਰਾਬ ਹੋ ਰਹੇ ਨੇ ਲੋਕਾਂ ਦੇ, ਇਕੱਲੇ ਇਕੱਲੇ ਮਾਂ ਪਿਓ ਰਹਿੰਦੇ ਨੇ, ਬਹੁਤ ਸਮੱਸਿਆ ਆਉਂਦੀ ਹੈ ਲੋਕਾਂ ਨੂੰ ਬੱਚਿਆਂ ਬਿਨਾਂ। ਪਰ ਅਸੀਂ ਅੱਜ ਵੀ ਸਰਕਾਰਾਂ ਨੂੰ ਕਹਿਣਾ ਵੀ ਇਹਦੇ ਬਾਰੇ ਝਾਤ ਮਾਰੋ, ਕੋਈ ਸੋਚੋ ਵੀ ਬੱਚਿਆਂ ਨੂੰ ਉਰੇ ਨੌਕਰੀ ਦਿਓ ਵੱਧ ਤੋਂ ਵੱਧ।
ਬਿਲਕੁਲ ਜੀ, ਬੱਚਿਆਂ ਨੂੰ ਜੇਕਰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਨੌਕਰੀਆਂ ਮਿਲਣ, ਜਿਹੜੀ ਪੰਜਾਬ ਦੀ ਇੰਟੈਲੀਜੈਂਟ ਬੱਚੇ ਨੇ ਉਹ ਬਾਹਰ ਜਾ ਕੇ ਵੱਡੇ ਵੱਡੇ ਮੁਕਾਮ ਹਾਸਲ ਕਰਦੇ ਨੇ। ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਜਿਹੜੀ ਚੁੱਕ ਜ਼ਰੂਰ ਹੋਈ ਆ ਸਰਕਾਰਾਂ ਤੋਂ ਕਿ ਪੰਜਾਬ ਦੇ ਵਿੱਚ ਨੌਕਰੀਆਂ ਕਰਨ ਲਈ ਜਿਹੜੇ ਇੰਟੈਲੀਜੈਂਟ ਬੱਚੇ ਨੇ ਉਹ ਕਿੱਥੋਂ ਆਉਣੇ ਨੇ, ਬਾਹਰਲੇ ਸੂਬਿਆਂ 'ਚੋਂ ਆਉਣੇ ਨੇ। ਜਿਵੇਂ ਕਿ ਰੌਲੇ ਪੈ ਰਹੇ ਨੇ, ਜਿਹੜੇ ਬੱਚੇ ਨੇ ਉਹ ਟਾਵਰਾਂ ਤੇ 6-6 ਮਹੀਨਿਆਂ ਤੋਂ ਚੜ੍ਹੇ ਹੋਏ ਨੇ, ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ, ਜੁਆਇਨਿੰਗ ਲੈਟਰ ਮਿਲੇ ਹੋਏ ਨੇ, ਉਹਨਾਂ ਨੂੰ ਜੁਆਇਨਿੰਗ ਨਹੀਂ ਕਰਾ ਰਿਹਾ। ਇਦਾਂ ਦੇ ਹਾਲਾਤਾਂ ਨੂੰ ਸਮਝ ਕੇ ਜਿਹੜੇ ਬੱਚਿਆਂ ਦਾ ਜਿਹੜਾ ਰੁਝਾਨ ਹੈ ਉਹ ਬਾਹਰ ਵੱਲ ਵੱਧ ਰਿਹਾ। ਅਸੀਂ ਬਜ਼ੁਰਗ ਮਾਤਾ ਜੀ ਬੈਠੇ ਨੇ, ਜਿਹੜੇ ਕਿ ਕੁਲਜੀਤ ਸਿੰਘ ਦੇ ਜਿਹੜੇ ਦਾਦੀ ਜੀ ਨੇ, ਉਹਨਾਂ ਨੂੰ ਵੀ ਗੱਲ ਕਰਾਂਗੇ। ਮਾਤਾ ਜੀ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ ਪੁੱਤ, ਬਹੁਤ ਖੁਸ਼ੀ ਹੈ।
ਇਹ ਜਿਹੜੇ ਮਾਤਾ ਜੀ ਨੇ, ਇਹ ਉਹਨਾਂ ਦੇ ਦਾਦੀ ਜੀ ਨੇ, ਇਹਨਾਂ ਨੂੰ ਬੜੀ ਖੁਸ਼ੀ ਹੈ। ਉਹਨਾਂ ਦੀ ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਅਸੀਂ ਲਗਾਤਾਰ ਤਸਵੀਰਾਂ ਰਾਹੀਂ ਦਿਖਾਉਂਦੇ ਰਹੇ ਕਿ ਜਿਹੜਾ ਬੱਚਿਆਂ ਦਾ ਰੁਝਾਨ ਹੈ ਬਾਹਰ ਵੱਲ ਜਾ ਰਿਹਾ, ਪਰ ਸਟੇਜਾਂ ਦੇ ਉੱਤੋਂ ਜਿਹੜੀਆਂ ਸਪੀਚਾਂ ਜ਼ਰੂਰ ਦਿੱਤੀਆਂ ਜਾਂਦੀਆਂ ਨੇ ਕਿ ਜਿਹੜੇ ਅੰਗਰੇਜ਼ ਬਾਹਰੋਂ ਆ ਕੇ ਨੌਕਰੀਆਂ ਕਰਨਗੇ, ਪਰ ਸਾਡੇ ਬੱਚੇ ਬਾਹਰ ਜਾ ਕੇ ਵੱਡੇ ਵੱਡੇ ਮੁਕਾਮ ਹਾਸਲ ਕਰਦੇ ਨੇ। ਕੀ ਨਾਮ ਹੈ ਜੀ ਤੁਹਾਡਾ?
ਹਰਵੰਸ ਕੌਰ ਹੈ ਵੀਰੇ।
ਤੁਹਾਡੇ ਬੇਟੇ ਕੁਲਜੀਤ ਸਿੰਘ ਨੇ ਬਲਕਿ ਵੱਡਾ ਮੁਕਾਮ ਹਾਸਲ ਕੀਤਾ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ ਵੀਰੇ, ਸਾਡੇ ਬੇਟੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ, ਪਰ ਉਹਨੇ ਸਟਰਗਲ ਬਹੁਤ ਕਰਿਆ, ਮਿਹਨਤ ਬਹੁਤ ਕਰੀ ਆ, ਬਾਹਰ ਜਾ ਕੇ ਵੀ ਬਹੁਤ ਜ਼ਿਆਦਾ, ਉਰੇ ਵੀ ਵੀਰੇ ਉਹਨੇ ਬਹੁਤ ਮਿਹਨਤ ਕਰੀ ਤੀ। ਜੇ ਕਿਤੇ ਉਰੇ ਸਰਕਾਰਾਂ ਦਾ ਰੋਲ ਵਧੀਆ ਹੁੰਦਾ, ਉਰੇ ਉਹ ਬਹੁਤ ਵੱਡੀ, ਇਦੋਂ ਵੀ ਵੱਡੀ ਜੌਬ ਹਾਸਲ ਕਰਤਾ। ਹੁਣ ਉਹਨੇ ਬਲੱਡ ਟਰਾਈਬ ਪੁਲਿਸ 'ਚ ਭਰਤੀ ਹੋਇਆ ਵੀਰੇ, ਉਹ ਬਹੁਤ ਵਧੀਆ ਉਹਨੇ ਉਹ ਕਰੀ ਆ ਉੱਧਰ, ਪੂਰੇ ਵਧੀਆ ਨੰਬਰ ਲੈ ਕੇ ਸਰੀਰ ਨਾਲ, ਫਿਰ ਉੱਧਰ ਜੌਬ ਵੀ ਕਰੀ ਹੈ, ਸਟੱਡੀ ਵੀ ਕਰੀ ਹੈ, ਪੂਰਾ ਸਾਰਾ ਆਪਦਾ ਸਰੀਰ ਵੀ ਫਿੱਟ ਰੱਖਿਆ, ਖੇਡਾਂ 'ਚ ਵੀ ਭਾਗ ਲੈਂਦਾ ਰਿਹਾ। ਕੈਨੇਡਾ 'ਚ ਵੀ ਵੀਰੇ ਉਹ ਕਾਲਜ 'ਚ, ਲੀਥ ਬ੍ਰਿਜ ਕਾਲਜ 'ਚ ਪੜ੍ਹਦਾ ਸੀ, ਉੱਥੇ ਰੇਸਾਂ 'ਚ ਫਸਟ ਆਇਆ ਸੀ, ਉੱਥੇ ਵੀ ਉਹਦਾ ਬਹੁਤ ਵੱਡਾ ਪੋਸਟਰ ਲੱਗਿਆ ਹੋਇਆ।
ਜਿਵੇਂ ਗੱਲ ਕਰਦੇ ਆ ਮਾਤਾ ਜੀ, ਕੱਲੇ ਕੱਲੇ ਬੱਚੇ ਨੇ, ਮਤਲਬ ਕਿ ਉਹਨਾਂ ਨੂੰ ਭੇਜਣਾ ਬਾਹਰ ਮਾਂ ਪਿਓ ਲਈ ਬੜਾ ਔਖਾ ਹੁੰਦਾ ਹੈ। ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ? ਖੁਸ਼ੀ ਜ਼ਰੂਰ ਹੈ ਕਿਉਂਕਿ ਕੈਨੇਡਾ ਦੇ ਵਿੱਚ ਵੱਡਾ ਮੁਕਾਮ ਹਾਸਲ ਕੀਤਾ, ਪਰ ਜੇਕਰ ਅੱਜ ਉਹੀ ਖੁਸ਼ੀ ਅੱਜ ਇੱਥੇ ਰਹਿੰਦੇ ਹੋਏ ਮਨਾਉਂਦੇ ਤਾਂ ਵੱਖਰੀ ਹੋਣੀ ਸੀ।
ਔਖਾ ਬਹੁਤ ਹੈ ਵੀਰੇ, ਛੋਟਾ ਸੀ, ਬੇਟੀਆਂ ਤੋਂ ਮਸਾਂ ਹੋਇਆ ਸੀ, ਬਹੁਤ ਔਖਾ ਭੇਜਿਆ ਸੀ। ਜਦੋਂ ਐ ਲੱਗਦਾ ਸੀ ਜਿੱਦੇ ਗਿਆ ਵੀ ਰਹਿ ਨਹੀਂ ਸਕਣਾ ਸੀ ਇਹ ਤੋਂ ਬਗੈਰ, ਪਰ ਉਹ ਵੀ ਨਹੀਂ ਮੇਰੇ ਤੋਂ ਬਗੈਰ ਰਹਿ ਸਕਦਾ। ਹਰ ਰੋਜ਼ ਉਹਨੇ ਦੋ ਟਾਈਮ ਸਵੇਰੇ ਸ਼ਾਮ ਫੋਨ ਤੇ ਗੱਲ ਕਰਨੀ ਉਹ ਕਰਨੀ। ਮੁਸ਼ਕਲ ਬਹੁਤ ਆਉਂਦੀ ਹੈ ਜਿਹੜਾ ਮਾਂ ਪਿਓ 'ਚ ਗੈਪ ਪੈ ਜਾਂਦਾ ਬੱਚਿਆਂ ਦਾ। ਜਿਹੜੇ ਹੁਣ 6 ਸਾਲ ਹੋ ਜਾਣਗੇ ਉਹਨੂੰ ਗਏ ਨੂੰ, 6 ਸਾਲ 'ਚ ਸਾਡਾ ਟਾਈਮ ਦਾ ਗੈਪ ਪੈ ਗਿਆ, ਉਹ ਕਦੋਂ ਪੂਰਾ ਹੋ?
ਬਿਲਕੁਲ ਜੀ, ਇਹ ਜਿਹੜਾ ਮਾਂ ਪਿਓ ਦਾ, ਇਹ ਵੀ ਤੁਹਾਨੂੰ ਦੱਸ ਦਈਏ, ਜਿਹੜੇ ਬੱਚਿਆਂ ਨੂੰ ਭੇਜਣਾ ਕੋਈ ਸੌਖਾ ਕੰਮ ਨਹੀਂ, ਕਿਉਂਕਿ ਆਪਦੇ ਜਿਗਰ ਦੇ ਟੁਕੜੇ ਨੂੰ ਜਦੋਂ ਆਪ ਤੋਂ ਦੂਰ ਭੇਜਦੇ ਆ ਤਾਂ ਕਦੇ ਨਾ ਕਦੇ ਯਾਦਾਂ ਜਿਹੜੀਆਂ ਜ਼ਰੂਰ ਆਉਂਦੀਆਂ ਨੇ, ਮਾਵਾਂ ਯਾਦ ਕਰਦੀਆਂ ਨੇ ਕਦੋਂ ਆਪਦੇ ਬੱਚੇ ਨੂੰ ਇਦਾਂ ਦੀ ਖੁਸ਼ੀ ਦੇ ਵਿੱਚ ਗਲ ਪੱਕੜੀ ਦੇ ਵਿੱਚ ਲੈ ਕੇ ਉਹਦੇ ਨਾਲ ਖੁਸ਼ੀ ਆ ਜਿਹੜੀ ਜ਼ਾਹਰ ਕੀਤੀ ਜਾਵੇ। ਅਸੀਂ ਉਹਨਾਂ ਦੀਆਂ ਭੈਣਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੇਅੰਤ ਕੌਰ ਹੈ ਜੀ।
ਜੇ ਗੱਲ ਕੀਤੀ ਜਾਵੇ, ਤੁਹਾਡੇ ਭਰਾ ਨੇ ਵੱਡਾ ਮੁਕਾਮ ਹਾਸਲ ਕੀਤਾ, ਕਿੱਦਾਂ ਫੀਲ ਹੋ ਰਿਹਾ?
ਹਾਂਜੀ, ਖੁਸ਼ੀ ਵੀ ਬਹੁਤ ਮਹਿਸੂਸ ਹੋ ਰਹੀ ਹੈ ਜੀ, ਪਰ ਅਸੀਂ ਅੱਜ ਉਹਨੂੰ ਮਿਸ ਵੀ ਬਹੁਤ ਜ਼ਿਆਦਾ ਕਰ ਰਹੇ ਹਾਂ ਜੀ। ਵੀ ਕਾਸ਼ ਉਹ ਇਹੀ ਜੋਬ ਉਹਨੂੰ ਉਰੇ ਦੀ ਸਰਕਾਰ ਦਿੰਦੀ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ ਸੀ। ਸਾਡਾ ਭਰਾ ਸਾਡੇ ਕੋਲ ਰਹਿੰਦਾ, ਵਿੱਚ ਰਹਿੰਦਾ ਜੀ। ਬਟ ਅਸੀਂ ਪ੍ਰਾਊਡ ਵੀ ਫੀਲ ਕਰਦੇ ਹਾਂ ਵੀ ਉਹਨੇ ਬਾਹਰ ਇੰਨੀ ਸਟਰਗਲ ਕਰਕੇ ਜੀ ਵੀ ਇਹ ਜੋਬ ਜਿਹੜੀ ਹੈ ਹਾਸਲ ਕਰੀ ਹੈ ਜੀ।
ਜਿਵੇਂ ਪੁਲਿਸ 'ਚ ਭਰਤੀ ਹੋਇਆ, ਉਹਨੂੰ ਇੱਥੇ ਕਿੱਦਾਂ ਦੇ ਸ਼ੌਂਕ ਸੀਗੇ?
ਉਰੇ ਉਹਨੂੰ ਬਚਪਨ ਦਾ ਹੀ ਸ਼ੌਂਕ ਸੀ ਉਹਦਾ ਪੁਲਿਸ ਦੇ ਵਿੱਚ ਜੌਬ ਕਰਨਾ ਜੀ। ਉਹਨੂੰ ਸ਼ੁਰੂ ਤੋਂ ਹੀ ਛੋਟੇ ਹੁੰਦੇ ਐਵੇਂ ਸੀ ਵੀ ਮੈਂ ਪੁਲਿਸ ਦੇ ਵਿੱਚ ਜੌਬ ਕਰਨੀ ਹੈ ਜੀ। ਉਰੇ ਉਹਨੇ ਕੋਸ਼ਿਸ਼ ਵੀ ਕਰੀ ਜੀ, ਬਾਕੀ ਤੁਹਾਨੂੰ ਪਤਾ ਉਰੇ ਦੀਆਂ ਸਰਕਾਰਾਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਿਰਫ ਲਾਰਿਆਂ ਯੋਗ ਹੀ ਰਹਿ ਗਈਆਂ ਜੀ, ਜੌਬ ਨਹੀਂ ਦੇ ਸਕਦੀਆਂ। ਫਿਰ ਚਲੋ ਉਹਨੇ ਆਪਾਂ ਬਾਹਰ ਭੇਜਤਾ ਜੀ, ਉੱਥੇ ਜਾ ਕੇ ਵੀ ਉਹਨੇ ਸਟਰਗਲ ਕਰਕੇ ਉੱਥੇ ਵੀ ਜਾ ਕੇ ਉਹਨੇ ਇਹੀ ਕੋਸ਼ਿਸ਼ ਕਰੀ ਵੀ ਮੈਂ ਉਰੇ ਮਤਲਬ ਕੰਮ ਕਾਰ ਤੋਂ ਇਲਾਵਾ ਵੀ ਮੈਂ ਜੇ ਜੌਬ ਕਰਾਂ ਮੇਰੇ ਲਈ ਉਹ ਜ਼ਿਆਦਾ ਬਿਹਤਰ ਹੈ ਜੀ। ਤੇ ਉਹਨੇ ਹਾਰਡ ਵਰਕ ਕੀਤਾ ਤੇ ਉਹਦੇ ਹਾਰਡ ਵਰਕ ਦੀ ਇਹ ਮਿਹਨਤ ਹੈ ਜੀ ਕਿ ਉਹਨੂੰ ਉਧਰ ਪੁਲਿਸ ਦੇ ਵਿੱਚ ਜੌਬ ਮਿਲੀ ਹੈਗੀ।
ਅੱਜ ਖੁਸ਼ੀ ਦਾ ਦਿਨ ਹੈ, ਕਿੰਨਾ ਕੁ ਮਿਸ ਕਰ ਰਹੇ ਹੋ?
ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਜੀ। ਕਾਸ਼ ਅਸੀਂ ਸਮਾਂ ਇਹ ਹੁੰਦਾ ਜੀ ਵੀ ਉਹ ਕੋਲ ਹੁੰਦਾ ਤਾਂ ਅਸੀਂ ਉਹਨੂੰ ਗਲੇ ਲਾ ਕੇ ਤਾਂ ਉਹਨੂੰ ਪਿਆਰ ਕਰਦੇ, ਅਸੀਂ ਉਹਨੂੰ ਵਧਾਈਆਂ ਦਿੰਦੇ ਜੀ। ਅਸੀਂ ਅੱਜ ਉਹਨੂੰ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਜੀ।
ਬਿਲਕੁਲ ਜੀ, ਕਿਉਂਕਿ ਛੋਟਾ ਭਰਾ ਹੋਣ ਦੇ ਨਾਤੇ ਉਹਨੂੰ ਮਿਸ ਕਰ ਰਹੇ ਨੇ, ਕਿਉਂਕਿ ਜੇਕਰ ਅੱਜ ਸਾਡੇ ਕੋਲ ਹੁੰਦਾ ਤਾਂ ਉਹਨੂੰ ਗਲੇ ਲਗਾ ਕੇ ਆਪਦੇ ਗਲ ਆਪਣੀ ਪਾ ਕੇ ਉਹਦੇ ਨਾਲ ਖੁਸ਼ੀਆਂ ਜਿਹੜੀਆਂ ਸਾਂਝੀਆਂ ਕਰਦੇ। ਪਿੰਡ ਵਾਸੀ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡੇ ਪਿੰਡ ਦਾ ਬੱਚਾ ਕੁਲਜੀਤ ਸਿੰਘ ਵੱਡੇ ਮੁਕਾਮ ਤੇ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ?
ਸਤਿਗੁਰ ਸਿੰਘ ਹੈ ਜੀ ਮੇਰਾ ਨਾਮ। ਬਹੁਤ ਵਧੀਆ ਫੀਲ ਹੋ ਰਿਹਾ ਜੀ, ਬਹੁਤ ਚੰਗੀ ਗੱਲ ਹੈ, ਬੱਚੇ ਨੇ ਤਰੱਕੀ ਕੀਤੀ ਹੈ। ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਸ ਆਹੀ ਫੀਲ ਪਰਿਵਾਰ ਵੀ ਕਰ ਰਿਹਾ ਤੇ ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਜੇ ਬੱਚੇ ਹੋਣਹਾਰ ਬੱਚੇ ਉਰੇ ਰਹਿ ਕੇ ਆਪਦੀ ਦੇਸ਼ ਦੀ ਸੇਵਾ ਕਰਨ, ਵੀ ਜਿਹੜੇ ਬੱਚੇ ਹੋਣਹਾਰ ਬੱਚੇ ਨੇ ਉਹ ਬਾਹਰ ਜਾ ਰਹੇ ਨੇ, ਉਹਨਾਂ ਨੇ ਕਰਕੇ ਜ਼ਰੂਰ ਉਹ ਦੁੱਖ ਹੈ ਵੀ ਹੋਰ ਕੋਈ ਚੱਕਰ ਨਹੀਂ, ਬੱਚਾ ਜਾ ਰਿਹਾ, ਤਰੱਕੀ ਕੀਤੀ ਹੈ, ਚੰਗੀ ਗੱਲ ਹੈ, ਵਧਾਈ ਦੇ ਪਾਤਰ ਨੇ ਸਰਦਾਰ ਦਰਸ਼ਨ ਸਿੰਘ ਹੋਰੀ। ਤੇ ਬਸ ਸਰਕਾਰਾਂ ਨੂੰ ਜ਼ਰੂਰ ਕਹਿੰਦੇ ਵੀ ਇਸ ਗੌਰ ਕਰਨ ਇਸ ਚੀਜ਼ 'ਤੇ।
ਜੇ ਸਰਕਾਰਾਂ ਮਤਲਬ ਇੱਥੇ ਚੰਗੀਆਂ ਨੌਕਰੀਆਂ ਦੇਣ ਬੱਚਿਆਂ ਨੂੰ, ਕੱਲ੍ਹ ਨੂੰ ਬੱਚੇ ਉੱਧਰ ਜਾਣ, ਪੈਸਾ ਵੀ ਸਾਡਾ ਬਾਹਰ ਜਾ ਰਿਹਾ ਤੇ ਜਵਾਨੀ ਵੀ ਬਾਹਰ ਜਾ ਰਹੀ ਹੈ। ਮਤਲਬ ਸਰਕਾਰਾਂ ਕੋਈ ਇਸ ਵੱਲ ਧਿਆਨ ਨਹੀਂ ਦੇ ਰਹੀਆਂ। ਕੀ ਹੋਊਗਾ, ਜਿਹੜੀਆਂ ਪੋਸਟਾਂ ਨੇ ਮਤਲਬ ਉਹ ਹੁੰਦੀਆਂ, ਰਿਟਾਇਰ ਹੁੰਦਾ, ਉਹਨਾਂ ਨੂੰ ਮਤਲਬ ਖਤਮ ਕਰ ਦਿੱਤਾ ਜਾਂਦਾ। ਤੇ ਇਸ ਕਰਕੇ ਨੌਕਰੀਆਂ ਤਾਂ ਮਤਲਬ ਨਿਕਲੇ ਨਹੀਂ ਰਹੀਆਂ। ਬਸ ਇੱਕ ਬਿਆਨ ਨੇ ਵੀ ਅਸੀਂ ਇੰਨੇ 40,000 ਨੂੰ ਨੌਕਰੀ ਦਿੱਤੀ, ਉਹਦੇ 'ਚ ਪੰਜਾਬ ਦੇ ਬੱਚੇ ਕਿੰਨੇ ਨੇ, ਕਦੇ ਇਹ ਲਿਸਟ ਦੇਖੋ। ਉਹਦੇ ਵਿੱਚੋਂ ਹਰਿਆਣੇ ਦਿਆਂ ਨੂੰ ਦੇਤੀ, ਰਾਜਸਥਾਨ ਦਿਆਂ ਨੂੰ ਦੇਤੀ, ਬਾਹਰਲੇ ਬੱਚੇ ਪੰਜਾਬ ਨਾਲੋਂ ਵੱਧ ਨੇ।
ਕੀ ਲੱਗਦੇ ਹੋ ਤੁਸੀਂ ਕੁਲਜੀਤ ਦੇ?
ਮੈਂ ਜੀਜਾ ਜੀ ਲੱਗਦਾ ਉਹਨਾਂ ਦਾ ਜੀ।
ਕਿੰਨੀ ਕੁ ਖੁਸ਼ੀ ਆ ਤੁਹਾਡੇ ਜਿਹੜੇ ਰਿਸ਼ਤੇਦਾਰ ਨੇ ਵੱਡੇ ਮੁਕਾਮ ਹਾਸਲ ਕੀਤਾ ਹੈ ਕੈਨੇਡਾ ਦੇ ਵਿੱਚ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਮਾਣ ਮਹਿਸੂਸ ਦੀ ਗੱਲ ਹੈ ਵੀ ਸਾਡਾ ਬੱਚਾ ਬਾਹਰ ਜਾ ਕੇ ਸਕਸੈਸ ਹੋਇਆ ਏ, ਅਤੇ ਉਹ ਤੋਂ ਵੀ ਜ਼ਿਆਦਾ ਵੱਡੀ ਮਾਣ ਦੀ ਗੱਲ ਹੁੰਦੀ ਜੇ ਇੱਥੇ ਰਹਿ ਕੇ ਸਕਸੈਸ ਹੁੰਦਾ, ਸਾਡੇ ਵਿੱਚ ਰਹਿੰਦਾ। ਪਰ ਫਿਰ ਵੀ ਸਾਨੂੰ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ ਵੀ ਉਹ ਬਾਹਰ ਜਾ ਕੇ ਸਕਸੈਸ ਹੋਇਆ ਜੀ।
ਬਿਲਕੁਲ ਜੀ, ਬਾਹਰ ਜਾ ਕੇ ਕਾਮਯਾਬ ਹੋਇਆ, ਉਹਦੀ ਖੁਸ਼ੀ। ਅਸੀਂ ਉਹਨਾਂ ਦੀ ਕੁਝ ਤਸਵੀਰਾਂ ਜੋ ਕਿ ਇੱਥੇ ਵੀ ਜਿਹੜਾ ਖੇਡਣ ਦਾ ਸ਼ੌਂਕ ਰੱਖਦੀ, ਉਹ ਤਸਵੀਰਾਂ ਜਾਂ ਉਹਨਾਂ ਦੀਆਂ ਜਿਹੜੀਆਂ ਜਿੱਤ ਪ੍ਰਾਪਤ ਕੀਤੇ ਹੋਏ ਤਗਮੇ ਨੇ, ਉਹਨਾਂ ਵੱਲ ਜ਼ਰੂਰ ਝਾਤੀ ਮਰਵਾਵਾਂਗੇ, ਕਿਉਂਕਿ ਸ਼ੌਂਕ ਸੀ ਉਸ ਬੱਚੇ ਨੂੰ। ਇਹ ਜਿਹੜੇ ਇੱਥੇ ਤਗਮੇ ਲਮਕਦੇ ਨੇ। ਇਹ ਅਕਾਲ ਅਕੈਡਮੀ ਦੇ ਵਿੱਚ ਇਹਨਾਂ ਨੇ ਜਿਹੜੀ ਆਪਦੀ ਸਿੱਖਿਆ ਪ੍ਰਾਪਤ ਕੀਤੀ ਹੈ, ਇਹ ਉਹਦੀ ਜਿੰਨੇ ਵੀ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਸੀ ਉਹ ਦਰਸਾ ਰਹੇ ਨੇ। ਤੇ ਦੂਜੇ ਪਾਸੇ ਆਪਦੀ ਫੈਮਿਲੀ ਦੇ ਨਾਲ ਕੁਝ ਲੱਗੀਆਂ ਹੋਈਆਂ ਤਸਵੀਰਾਂ, ਕਿਉਂਕਿ ਪੱਗ ਦਸਤਾਰ ਨੂੰ ਜਿਹੜਾ ਸਜਾਉਂਦਾ ਸੀ ਕੁਲਜੀਤ ਸਿੰਘ। ਇਹ ਜਿਹੜੀਆਂ ਤਸਵੀਰਾਂ ਨੇ ਇਹ ਕੁਲਜੀਤ ਸਿੰਘ ਦੀਆਂ ਤਸਵੀਰਾਂ ਨੇ ਇਹ ਸਾਰੀਆਂ, ਪਰ ਕਿਸੇ ਕਾਰਨ ਕਰਕੇ ਉੱਥੇ ਜਿਹੜੇ ਹੁਣ ਪੁਲਿਸ 'ਚ ਭਰਤੀ ਹੋਏ ਨੇ, ਪਰਿਵਾਰ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਪਿੰਡ ਵਾਸੀਆਂ ਦੇ ਵਿੱਚ ਖੁਸ਼ੀ ਹੈਗੀ ਆ। ਤੇ ਦੂਜੇ ਪਾਸੇ ਜਦੋਂ ਖੇਡਾਂ ਦੇ ਵਿੱਚ ਜੇ ਇੱਕ ਪਾਸੇ ਜਿਹੜੀਆਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਖੇਡਾਂ ਨੂੰ ਦਾ ਰੁਝਾਨ ਵਧਾਉਣ ਦੇ ਲਈ, ਤੁਸੀਂ ਦੇਖੋ ਕਿ ਇਸ ਬੱਚੇ ਨੇ ਮਤਲਬ ਕਿ ਖੇਡਾਂ ਦੇ ਵਿੱਚ ਪੂਰਾ ਆਪਣਾ ਜਿਹੜਾ ਨਾਂ ਚਮਕਾਇਆ ਸੀ। ਇੱਥੇ ਵੀ ਅਕਾਲ ਅਕੈਡਮੀ ਦੇ ਵਿੱਚ ਪੜ੍ਹ ਕੇ ਬੱਚੇ ਨੇ ਅੱਜ ਵੱਡਾ ਮੁਕਾਮ ਹਾਸਲ ਕੀਤਾ। ਅੱਜ ਉਹਦਾ ਜਨਮ ਦਿਨ ਦੇ ਉੱਤੇ ਪਰਿਵਾਰ ਵੱਲੋਂ, ਰਿਸ਼ਤੇਦਾਰ ਵੱਲੋਂ, ਪਿੰਡ ਵਾਸੀਆਂ ਵੱਲੋਂ ਖੁਸ਼ੀ ਦਾ ਜਿਹੜਾ ਜ਼ਾਹਰ ਹੈ ਉਹ ਕੀਤਾ ਜਾ ਰਿਹਾ। ਇਹ ਖੁਸ਼ੀ ਹੈ ਜਿਹੜੀ ਪੂਰੇ ਪਿੰਡ ਦੀ ਹੀ ਨਹੀਂ, ਪੂਰੇ ਪੰਜਾਬ ਦੀ ਹੈ, ਕਿਉਂਕਿ ਪੂਰੇ ਪੰਜਾਬ ਦਾ ਜਿਹੜਾ ਨਾਮ ਹੈ ਰੋਸ਼ਨ ਕੀਤਾ ਕੁਲਜੀਤ ਸਿੰਘ ਨੇ। ਲੋੜ ਹੈ ਸਾਨੂੰ ਇਸ ਬਾਰੇ ਜ਼ਰੂਰ ਸੋਚਣ ਦੀ, ਜਿਵੇਂ ਪਰਿਵਾਰ ਨੇ ਜਿਹੜਾ ਰੋਸ ਜਤਾਇਆ ਕਿ ਜੇਕਰ ਸਾਡਾ ਬੱਚਾ ਇੱਥੇ ਰਹਿ ਕੇ ਹੀ ਨੌਕਰੀ ਕਰਦਾ ਤਾਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋਣੀ ਸੀ। ਖੁਸ਼ੀ ਅੱਜ ਵੀ ਸਾਨੂੰ ਦੁੱਗਣੀ ਹੈ, ਕਿਉਂਕਿ ਉਸ ਨੇ ਆਪਣੇ ਵਿਦੇਸ਼ਾਂ ਦੇ ਵਿੱਚ ਆਪਦੀ ਮਿਹਨਤ ਕਰਕੇ, ਹਾਰਡ ਵਰਕ ਕਰਕੇ ਅੱਜ ਨਾਮ ਰੋਸ਼ਨ ਕੀਤਾ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.